Shalom, welcome to my dark message. ਇਹ ਮੈਸੇਜ ਡਾਰਕ ਇਸ ਲਈ ਨਹੀਂ ਆ ਕਿ ਮੈਂ ਕਾਲੇ ਕੱਪੜੇ ਪਾਏ ਆ, ਜਾਂ ਫਿਰ ਇਹ ਮੈਸੇਜ ਇਸ ਲਈ ਡਾਰਕ ਨਹੀਂ ਹੈਗਾ ਕਿ ਮੈਂ ਇਹਦੇ ਵਿੱਚ ਭੂਤ ਸਿੱਧੀ ਜਾਂ ਸ਼ੈਤਾਨ ਦੀਆਂ ਗੱਲਾਂ ਕਰਨ ਜਾ ਰਿਹਾ। ਇਹ ਮੈਸੇਜ ਇਸ ਲਈ ਡਾਰਕ ਹੈ ਕਿਉਂਕਿ ਇਸ ਸਮੇਂ ਮੈਨੂੰ ਮਹਿਸੂਸ ਹੋ ਰਿਹਾ ਕਿ ਸਾਡੀ ਪੂਰੀ ਕੌਮ ਦੇ ਉੱਤੇ ਇੱਕ ਡਾਰਕ ਸਮੇਂ ਚੱਲ ਰਿਹਾ। ਸ਼ਾਇਦ ਅਸੀਂ ਭਰਮ 'ਚ ਜੀ ਰਹੇ ਹਾਂ, ਜਿਹ 'ਚ ਸਾਨੂੰ ਲੱਗ ਰਿਹਾ ਕਿ ਅਸੀਂ ਬਹੁਤ ਧਰਮੀ ਹਾਂ, ਕਿਉਂਕਿ ਮੇਰੇ ਅਜ਼ੀਜ਼ੋਂ, ਹਾਲੇ ਹੀ ਜਿਹੜੇ ਚੁਣਾਵ ਹੋਏ, ਉਹਨਾਂ ਚੁਣਾਵਾਂ ਦੇ ਵਿੱਚ ਸਾਡੇ ਇੱਕ ਨਹੀਂ, ਦੋ ਨਹੀਂ, 7-8 ਭਰਾਵਾਂ ਨੇ ਖੜੇ ਹੋ ਕਰ ਜਿੱਥੇ ਆਪਣੀ ਹਿੰਮਤ ਹੌਸਲਾ ਦਿਖਾਇਆ, ਉੱਥੇ ਹੀ ਮੇਰੇ ਅਜ਼ੀਜ਼ੋਂ ਕਿਤੇ ਨਾ ਕਿਤੇ ਕ੍ਰਿਸਚਨ ਲੀਡਰਸ਼ਿਪ ਨੇ ਉਹਨਾਂ ਨਾਲ ਆਪਣੀ ਨਾਰਾਜ਼ਗੀ ਵੀ ਜਤਾਈ। ਲੇਕਿਨ ਮੈਂ ਕਹਿੰਦਾ ਵਾਂ ਕਿ ਉਹਨਾਂ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਕਾਬਲੇ ਤਾਰੀਫ ਸੀ, ਕਿਉਂਕਿ ਉਹਨਾਂ ਨੇ ਓਪਨਲੀ ਆਕਰ ਇਸ ਨਾਰਾਜ਼ਗੀ ਨੂੰ ਜਤਾਇਆ ਵਾ, ਇਲੈਕਸ਼ਨ ਤੋਂ ਪਹਿਲਾਂ ਵੀ ਔਰ ਇਲੈਕਸ਼ਨ ਤੋਂ ਬਾਅਦ ਵੀ। ਲੇਕਿਨ ਮੇਰਾ ਅੱਜ ਦਾ ਸਵਾਲ ਖੜਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਅਸੀਂ ਗੱਲਾਂ ਕਰ ਰਹੇ ਹੈਗੇ ਆ ਕਿ ਬਹੁਤ ਰਿਵਾਈਵਲ ਹੈ, ਬੜਾ ਰੈਵਲੇਸ਼ਨ ਹੈ, ਬੜੀ ਬੇਦਾਰੀ ਆਈ ਹੋਈ ਹੈ, ਮੇਰਾ ਸਵਾਲ ਹੈ ਕਿੱਥੇ ਹੈਗੇ ਉਹ ਪ੍ਰੋਫਿਟ, ਕਿੱਥੇ ਹੈਗੇ ਉਹ ਅਪੋਸਲਸ ਜਾਂ ਫਿਰ ਇਵੈਂਜਲਿਸਟ ਜਾਂ ਪਾਸਟਰਸ, ਕਿੱਥੇ ਗਏ ਉਹ ਸਿਖਾਉਣ ਵਾਲੇ ਆਤਮਿਕ ਆਗੂ? ਅਸੀਂ ਬਾਰ-ਬਾਰ ਧਰਮ ਗੁਰੂਆਂ ਦੀ ਗੱਲਾਂ ਕਰਦੇ ਹਾਂ, ਜਦ ਕਿ ਅਸੀਂ ਜਾਣਦੇ ਹਾਂ ਕਿ ਕ੍ਰਿਸਚੀਅਨਿਟੀ ਕੋਈ ਧਰਮ ਨਹੀਂ ਹੈ, ਇਹ ਇੱਕ ਰਸਤਾ ਹੈ ਨਜਾਤ ਦਾ। ਇਸੇ ਨਜਾਤ ਦੇ ਰਸਤੇ ਦੇ ਉੱਤੇ ਜੇ ਗੱਲ ਕਰੀਏ ਕਿ ਸਾਡੇ ਕੋਲ ਬਹੁਤ ਸਾਰੇ ਪ੍ਰੋਫਿਟ ਤੇ ਅਪੋਸਲ ਪੰਜਾਬ ਦੀ ਧਰਤੀ ਤੇ ਹੈਗੇ ਆ, ਔਰ ਅਸੀਂ ਜਗ੍ਹਾ ਜਗ੍ਹਾ ਦੇਖਦੇ ਹਾਂ ਕਿ ਵੱਡੇ ਵੱਡੇ ਹਜੂਮ ਲੱਗੇ ਹੋਏ ਆ। ਇਹਨਾਂ ਹਜੂਮਾਂ ਦੇ ਬਾਰੇ ਜੇ ਗੱਲ ਕੀਤੀ ਜਾਵੇ, ਲੱਖਾਂ ਦੇ ਹਿਸਾਬ ਨਾਲ ਇੱਥੇ ਲੋਕ ਆਉਂਦੇ ਨੇ ਔਰ ਇਹਨਾਂ ਲੋਕਾਂ ਦੇ ਕਰਕੇ ਹੀ ਦਾਅਵਾ ਕੀਤਾ ਜਾਂਦਾ ਕਿ ਅਸੀਂ ਇਸ ਜਗ੍ਹਾ ਦੀ ਸਭ ਤੋਂ ਵੱਡੀ ਮਿਨਿਸਟਰੀ ਹਾਂ, ਅਸੀਂ ਏਸ਼ੀਆ ਦੀ ਵੱਡੀ ਮਿਨਿਸਟਰੀ ਹਾਂ, ਔਰ ਕਿਤੇ ਨਾ ਕਿਤੇ ਇੱਕ ਦੌੜ ਜਿਹੜੀ ਆ ਉਹ ਲੱਗੀ ਹੋਈ ਆ। ਲੇਕਿਨ ਮੇਰੇ ਅਜ਼ੀਜ਼ੋਂ, ਇਹਨਾਂ ਇਲੈਕਸ਼ਨਾਂ ਦਾ ਹੋਣਾ ਔਰ ਸਾਡੇ ਇਹਨਾਂ ਭਰਾਵਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਾ, ਇਹ ਸਾਬਤ ਕਰਦਾ ਹੈ ਕਿ ਅਸੀਂ ਖੋਖਲੇ ਹੈਗੇ ਆ ਔਰ ਸਾਡੇ ਵਿੱਚ ਕੋਈ ਦਮ ਨਹੀਂ ਹੈਗਾ। ਕਿਉਂਕਿ ਜੇ ਗੱਲ ਕਰੀਏ ਅਸੀਂ ਆਤਮਿਕ ਗੱਲਾਂ ਦੀ ਜਾਂ ਆਤਮਿਕ ਸਮਾਜ ਦੀ, ਤੇ ਮੇਰਾ ਸਵਾਲ ਹੈ ਕਿ ਕੀ ਕਰ ਜਿਨ੍ਹਾਂ ਲੋਕਾਂ ਕੋਲ ਜਾ ਕੇ ਉਹਨਾਂ ਲੋਕਾਂ ਨੇ ਦੁਆਵਾਂ ਕਰਾਈਆਂ, ਜਿਨ੍ਹਾਂ ਲੋਕਾਂ ਕੋਲ ਜਾ ਕੇ ਇਹਨਾਂ ਮਸੀਹ ਆਗੂਆਂ ਨੇ, ਇਹ ਬੰਦੇ ਜਿਹੜੇ ਕਿ ਇਸ 'ਚ ਖੜੇ ਸੀਗੇ, ਇਹਨਾਂ ਨੇ ਜਾ ਕੇ ਅਸ਼ੀਰਵਾਦ ਲਿੱਤੇ, ਕੀ ਉਹ ਸਭ ਅਸ਼ੀਰਵਾਦ ਫੋਕੇ ਹੈਗੇ ਆ? ਜਾਂ ਫਿਰ ਮੈਂ ਪੁੱਛਣਾ ਚਾਹੂੰਗਾ ਕਿ ਸਾਡੇ ਕੋਲ ਇੱਕ ਵੀ ਪ੍ਰੋਫਿਟ ਇੱਦਾਂ ਦਾ ਨਹੀਂ ਸੀਗਾ ਜਿਹੜਾ ਆਕਰ ਪਹਿਲਾਂ ਚੇਤਾ ਦਿੰਦਾ? ਅੱਜ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਆ ਕਿ ਬਈ ਤੁਹਾਨੂੰ ਇਹ ਮਿਲ ਜੂਗਾ, ਤੁਹਾਨੂੰ ਉਹ ਮਿਲ ਜੇਗਾ। ਇੱਦਾਂ ਦੀ ਪ੍ਰੋਫੈਸੀਆਂ ਕੀ ਸਾਡੀ ਜ਼ਿੰਦਗੀ ਲਈ ਸਹੀ ਆ? ਕਿਆ ਇੱਕ ਵੀ ਪ੍ਰੋਫਿਟ ਇੱਦਾਂ ਦਾ ਨਹੀਂ ਸੀ ਜਿਹੜਾ ਆ ਕੇ ਕਹਿੰਦਾ ਕਿ ਭਰਾ, ਤੈਨੂੰ ਇਸ ਇਲੈਕਸ਼ਨ 'ਚ ਨਹੀਂ ਖੜਾ ਹੋਣਾ ਚਾਹੀਦਾ, ਕਿਉਂਕਿ ਪ੍ਰਭੂ ਇਸ ਚੀਜ਼ ਦੀ ਸਾਨੂੰ ਕੋਈ ਵੀ ਅਗਵਾਈ ਨਹੀਂ ਕਰ ਰਿਹਾ? ਕਿ ਇੱਦਾਂ ਦੀ ਪ੍ਰੋਫੈਸੀ ਨਹੀਂ ਆਉਣੀ ਚਾਹੀਦੀ? ਕਿ ਇੱਦਾਂ ਦਾ ਪ੍ਰਕਾਸ਼ਨ ਨਹੀਂ ਆਉਣਾ ਚਾਹੀਦਾ ਸੀਗਾ? ਹਰ ਕਿਸੇ ਕੋਲ ਉਹ ਗਏ, ਜਾ ਕੇ ਉਹਨਾਂ ਨੇ ਹੱਥ ਜੋੜਿਆ, ਸਾਰਿਆਂ ਨੂੰ ਸਲਾਮ ਕੀਤੀ ਔਰ ਜਾ ਕੇ ਉੱਥੇ ਦੀ ਕਲੀਸਿਆ ਦੇ ਅੱਗੇ ਉਹਨਾਂ ਨੇ ਵਿਨਤੀ ਕੀਤੀ। ਔਰ ਇੱਥੋਂ ਇਹ ਵੀ ਸਾਬਤ ਹੁੰਦਾ, 4-4 ਹਜ਼ਾਰ, 2-2 ਹਜ਼ਾਰ, 1500 ਵੋਟਾਂ ਲੈ ਕੇ ਹਾਰਨ ਵਾਲੇ ਇਹ ਉਮੀਦਵਾਰ ਐਕਚੁਅਲ ਦੇ ਵਿੱਚ ਇਹ ਨਹੀਂ ਹਾਰੇ, ਹਾਰੇ ਅਸੀਂ ਹਾਂ। ਐਜ਼ ਅ ਕੌਮ ਅਸੀਂ ਲੋਕ ਹਾਰੇ ਹਾਂ। ਹੋ ਸਕਦਾ ਕ੍ਰਿਸਚਨ ਲੀਡਰਸ਼ਿਪ ਨੂੰ ਇਹਨਾਂ ਨਾਲ ਨਾਰਾਜ਼ਗੀ ਹੋਵੇ, ਲੇਕਿਨ ਉਹ ਫਿਰ ਵੀ ਸੱਚੇ ਸੀ, ਕਿਉਂਕਿ ਉਹ ਆਪਣੀ ਉਸ ਪੋਲੀਟੀਕਲ ਦੌੜ ਨੂੰ ਦੇਖਦੇ ਹੋਏ ਸ਼ਾਇਦ ਇਹ ਡਿਜ਼ਰਨ ਕਰ ਰਹੇ ਸੀਗੇ ਕਿ ਬਈ ਇਹ ਨਹੀਂ ਜਿੱਤ ਸਕਦੇ। ਇਸ ਲਈ ਉਹਨਾਂ ਦੇ ਉੱਤੇ ਕੋਈ ਦੋਸ਼ ਨਹੀਂ ਲਗਾਇਆ ਜਾ ਸਕਦਾ। ਲੇਕਿਨ ਦੋਸ਼ ਜਿਹੜਾ ਹੈ ਮੇਰੇ ਅਜ਼ੀਜ਼ੋਂ, ਸਾਡੇ ਸਾਰੇ ਮਸੀਹ ਆਗੂਆਂ ਤੇ ਆ, ਜਿਹੜੇ ਕਿ ਆਪਣੇ ਆਪ ਨੂੰ ਆਤਮਿਕ ਆਗੂ ਮੰਨਦੇ ਨੇ। ਆਤਮਿਕ ਆਗੂ ਹੋਣਾ ਮੇਰੇ ਅਜ਼ੀਜ਼ੋ ਇੱਕ ਆਤਮਾ ਦੀ ਅਗਵਾਈ ਨੂੰ ਪਛਾਣਨਾ ਵਾ। ਔਰ ਜਿੱਥੇ ਅਸੀਂ ਦਾਅਵੇ ਕਰਦੇ ਹਾਂ ਕਿ ਅਸੀਂ ਫਿਊਚਰ ਵੀ ਦੇਖ ਸਕਦੇ ਹਾਂ, ਪਵਿੱਤਰ ਆਤਮਾ ਸਾਨੂੰ ਚੀਜ਼ਾਂ ਦੱਸ ਦਿੰਦਾ ਵਾ। ਉਹੀ ਪਵਿੱਤਰ ਆਤਮਾ ਜਿਹੜਾ ਕਿ ਸੰਤ ਪੌਲੁਸ ਤੇ ਜ਼ਾਹਿਰ ਕਰਦਾ ਕਿ ਤੂੰ ਜਿਸ ਮਾਰਗ ਤੇ ਚੱਲਿਆ ਆ, ਦੇਖ ਲਾ ਵੀ ਉੱਥੇ ਤੇਰੇ ਨਾਲ ਕੀ ਹੋਣ ਜਾਣ ਵਾਲਾ। ਔਰ ਦੂਸਰਿਆਂ ਦੇ ਉੱਤੇ ਵੀ ਜ਼ਾਹਿਰ ਕਰਦਾ ਕਿ ਇੱਦਾਂ। ਕਿਆ ਮਸੀਹ ਸਮਾਜ ਦੇ ਵੱਲ ਕਿਸੇ ਇੱਕ ਨੂੰ ਵੀ ਇਹ ਗੱਲ ਨਹੀਂ ਮਹਿਸੂਸ ਹੋਈ ਕਿ ਬਈ ਉਹਨਾਂ ਨੂੰ ਇਸ ਰਸਤੇ 'ਤੇ ਨਹੀਂ ਜਾਣਾ ਚਾਹੀਦਾ ਸੀ? ਅੱਜ ਅਸੀਂ ਠੱਠਾ ਦਾ ਕਾਰਨ ਬਣ ਗਏ ਹਾਂ। ਮੇਰਾ ਇਹ ਸਵਾਲ ਕਿਸੇ ਇੱਕ ਮਿਨਿਸਟਰੀ ਤੋਂ ਨਹੀਂ ਆ, ਪੂਰੇ ਦੇ ਪੂਰੇ ਮਸੀਹ ਸਮਾਜ ਤੋਂ ਆ। ਔਰ ਖਾਸ ਤੌਰ ਤੇ ਸਵਾਲ ਮੇਰਾ ਹੈ ਉਹਨਾਂ ਸਾਰੇ ਮਸੀਹ ਲੋਕਾਂ ਤੋਂ ਜਿਨ੍ਹਾਂ ਲੋਕਾਂ ਨੇ ਬੜੀ ਹੀ ਵਫਾਦਾਰੀ ਦਿਖਾਈ ਆ ਰਾਜਨੀਤਿਕ ਪਾਰਟੀਆਂ ਨੂੰ ਆਪਣਾ ਸਮਰਥਨ ਦੇ ਕੇ। ਕਾਬਿਲ ਤਾਰੀਫ ਆ ਤੁਹਾਡਾ ਸਭ। ਤੁਸੀਂ ਸਭ ਇੱਕ ਪਾਰਟੀ ਦੇ ਤਾਂ ਸਕੇ ਹੋ, ਤੁਸੀਂ ਸਭ ਇੱਕ ਪਾਸਟਰ ਦੇ ਤਾਂ ਸਕੇ ਹੋ, ਲੇਕਿਨ ਤੁਸੀਂ ਸਭ ਆਪਣੇ ਭਰਾ ਦੇ ਸਕੇ ਨਹੀਂ ਆ। ਕਿਸੇ ਨੇ ਬੜੇ ਹੀ ਤੰਜ ਕੱਸਦੇ ਹੋਏ ਇੱਕ ਗੱਲ ਕਹੀ ਸੀ ਕਿ ਕੇਕੜੇ ਬਾਲਟੀ ਦੇ ਵਿੱਚ ਰੱਖ ਦਿਓ, ਇੱਕ ਕੇਕੜਾ ਦੂਸਰੇ ਕੇਕੜੇ ਨੂੰ ਕਦੀ ਬਾਹਰ ਨਹੀਂ ਆਉਣ ਦੇਗਾ। ਔਰ ਮਸੀਹ ਲੋਕਾਂ ਦਾ ਹਾਲ ਵੀ ਸ਼ਾਇਦ ਇੱਦਾਂ ਦਾ ਹੀ ਹੋ ਚੁੱਕਿਆ, ਇੱਕ ਮਸੀਹ ਦੂਸਰੇ ਮਸੀਹ ਨੂੰ ਕਿਤੇ ਅੱਗੇ ਜਾਣ ਹੀ ਨਹੀਂ ਦੇਣਾ ਚਾਹੁੰਦਾ। ਕਿਆ ਸਾਨੂੰ ਸਾਡੇ ਆਪਣੇ ਭਰਾ ਦੀ ਬੜੋਤਰੀ ਤੋਂ ਖੁਸ਼ੀ ਨਹੀਂ ਹੋਣੀ ਚਾਹੀਦੀ? ਕਿਆ ਸਾਨੂੰ ਕਿਸੇ ਤਰੀਕੇ ਨਾਲ ਵੀ ਕੋਈ ਦਿਲ ਦੇ ਵਿੱਚ ਤਮੰਨਾ ਨਹੀਂ ਹੋਣੀ ਚਾਹੀਦੀ ਕਿ ਸਾਡੇ ਆਗੂ ਜਾਂ ਸਾਡੇ ਕ੍ਰਿਸਚਨ ਆਤਮਿਕ ਗੁਰੂ ਜਿਹੜੇ ਆ ਉਹ ਇਸ ਤਰੀਕੇ ਨਾਲ ਵੱਧ ਰਹੇ ਆ? ਜਿੱਥੇ ਅਸੀਂ ਦਾਅਵਾ ਕਰ ਰਹੇ ਹਾਂ ਦੇਸ਼ ਵਿਦੇਸ਼ ਦੇ ਵਿੱਚ ਮਸੀਹ ਦੇ ਨਾਂ ਦਾ ਝੰਡਾ ਗਾੜਨ ਦਾ, ਮੇਰੇ ਅਜ਼ੀਜ਼ੋ ਇਹ ਦਾਅਵਾ ਖੋਖਲਾ ਨਜ਼ਰ ਆ ਰਿਹਾ ਵਾ। ਮੈਂ ਸਿਰਫ ਆਪਣੇ ਸਵਾਲ ਲੈ ਕੇ ਤੁਹਾਡੇ ਸਾਹਮਣੇ ਖੜੇ ਹੋਇਆ। ਮੈਂ ਕਿਸੇ ਮਿਨਿਸਟਰੀ ਤੇ ਦੋਸ਼ ਨਹੀਂ ਲਗਾ ਰਿਹਾ, ਮੈਂ ਕਿਸੇ ਮਿਨਿਸਟਰੀ ਨੂੰ ਜਾਂ ਕਿਸੇ ਪਾਸਬਾਨ ਨੂੰ, ਕਿਸੇ ਅਪੋਸਲ, ਕਿਸੇ ਪ੍ਰੋਫੈਟ ਨੂੰ ਦੋਸ਼ ਨਹੀਂ ਲਗਾ ਰਿਹਾ ਕਿ ਉਹਨਾਂ ਨੇ ਕੁਝ ਨਹੀਂ ਕੀਤਾ। ਲੇਕਿਨ ਮੇਰਾ ਸਵਾਲ ਆ ਕਿ ਅਸੀਂ ਸਹੀ ਹਾਂ? ਕੀ ਅਸੀਂ ਜੋ ਕਰ ਰਹੇ ਹਾਂ ਉਹ ਸੱਚ ਆ? ਕਿ ਹਰ ਸੰਡੇ ਜਿਹੜੇ ਹਜੂਮ ਲਾਏ ਜਾ ਰਹੇ ਆ, ਵੱਡੇ ਲੈਵਲ ਤੇ ਅਸੀਂ ਧਰਮ ਪਰਿਵਰਤਨ ਦਾ ਦੋਸ਼ ਸਹਿ ਰਹੇ ਹਾਂ, ਸਾਡੀ ਕਮਿਊਨਿਟੀ ਦੇ ਉੱਤੇ ਦੋਸ਼ ਲਗਾਇਆ ਜਾ ਰਿਹਾ ਕਿ ਧਰਮ ਪਰਿਵਰਤਨ ਹੋ ਰਿਹਾ। ਕਿਆ ਸਿਰਫ ਇਹ ਲੋਕ ਜਿਹੜੇ ਆ ਰਹੇ ਆ ਇਸ ਲਈ ਆ ਰਹੇ ਹੈਗੇ ਆ ਕਿ ਇਹਨਾਂ ਨੂੰ ਭਵਿੱਖਬਾਣੀ ਚਾਹੀਦੀ ਆ, ਜਾਂ ਫਿਰ ਇਸ ਲਈ ਆ ਰਹੇ ਹੈਗੇ ਆ ਕਿ ਉਹਨਾਂ ਨੂੰ ਚੰਗਾਈ ਚਾਹੀਦੀ ਆ, ਜਾਂ ਕਿਸੇ ਪ੍ਰਕਾਰ ਦੀ ਬਲੈਸਿੰਗ ਦਾ ਲਾਲਚ ਆ? ਤੇ ਫਿਰ ਤਾਂ ਇਹ ਲਾਲਚ ਦੇ ਲਈ ਹੋਏ, ਇਹਦੇ ਵਿੱਚ ਰਿਵਾਈਵਲ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਹੋਇਆ। ਕਿਉਂਕਿ ਯਦੀ ਇਹ ਰਿਵਾਈਵਲ ਹੈ, ਯਦੀ ਇਹਦੇ ਵਿੱਚ ਰਿਵਾਈਵਲ ਕਿਸੇ ਤਰੀਕੇ ਦਾ ਹੈ, ਤੇ ਮੇਰੇ ਅਜ਼ੀਜ਼ੋਂ ਹੋਣਾ ਚਾਹੀਦਾ ਸੀਗਾ ਕਿ ਲੋਕ ਭੁੱਖੇ ਪਿਆਸੇ ਬਹਿ ਕੇ ਮੰਗਦੇ ਕਿ ਪ੍ਰਭੂ ਸਾਨੂੰ ਸਾਡੇ ਲਈ ਇੱਕ ਸਾਡੀ ਗੱਲ ਕਰਨ ਵਾਲਾ ਚਾਹੀਦਾ ਵਾ। ਇੱਦਾਂ ਨਹੀਂ ਹੋਇਆ। ਮੈਂ ਨਹੀਂ ਕਹਿ ਰਿਹਾ ਕਿ ਇੱਦਾਂ ਹੀ ਹੋਣਾ ਚਾਹੀਦਾ ਸੀਗਾ, ਨਾ ਹੀ ਮੈਂ ਇਹ ਕਹਿ ਰਿਹਾ ਕਿ ਅਸੀਂ ਇੱਦਾਂ ਕਰ ਸਕਦੇ ਸੀਗੇ। ਲੇਕਿਨ ਸਵਾਲ ਇਹ ਹੈ ਕਿ ਬਾਈਬਲ ਤਾਂ ਇਹੀ ਬਿਆਨ ਕਰਦੀ ਆ, ਜਦ ਐਸਤਰ ਦੇ ਦੁਆਰਾ 3 ਦਿਨ ਦੀ ਫਾਸਟਿੰਗ ਡਿਕਲੇਅਰ ਕੀਤੀ ਜਾਂਦੀ ਆ ਔਰ ਉੱਥੇ ਡਿਸੀਜਨ ਚੇਂਜ ਹੋ ਜਾਂਦੇ ਆ, ਉੱਥੇ ਮੇਰੇ ਅਜ਼ੀਜ਼ੋ ਕਾਇਨਾਤਾਂ ਬਦਲ ਜਾਂਦੀਆਂ ਵਾ। ਅੱਜ ਅਸੀਂ ਕਿੱਥੇ ਆ? ਇੱਥੇ ਪਾਸਬਾਨਾਂ ਦੇ ਉੱਤੇ ਦੋਸ਼ ਅੱਜ ਲੱਗ ਰਹੇ ਆ। ਬਹੁਤ ਸਾਰੇ ਲੋਕਾਂ ਨੇ ਅੱਜ ਕੈਮਰੇ ਤੇ ਆ ਕੇ ਵੀ ਇਹ ਗੱਲਾਂ ਦੱਸੀਆਂ ਕਿ ਕਿਸ ਪ੍ਰਕਾਰ ਮਿਨਿਸਟਰੀਆਂ ਪੈਸੇ ਲੈ ਕੇ ਬੈਠ ਰਹੀਆਂ ਵਾ, ਕਿਸ ਪ੍ਰਕਾਰ ਮਿਨਿਸਟਰੀਆਂ ਤੁਹਾਡੀ ਕਲੀਸਿਆ ਦਾ ਸੌਦਾ ਕਰਦੀਆਂ ਪਈਆਂ ਨੇ।
ਇਹ ਸਾਰੇ ਸਵਾਲ ਕਿਆ ਅੱਜ ਸਾਨੂੰ ਸ਼ੱਕ ਦੇ ਕਟਘਰੇ 'ਚ ਲਿਆ ਕੇ ਖੜਾ ਕਰਦੇ? ਔਰ ਜੇ ਅਸੀਂ ਇਸ ਮੁਕਾਮ ਤੇ ਹੈ ਤੇ ਫਿਰ ਲਾਹਨਤ ਆ ਸਾਡੇ ਆਪਣੇ ਆਪ ਨੂੰ ਮਸੀਹ ਕਹਿਣ ਦੇ ਉੱਤੇ, ਕਿਉਂਕਿ ਜੇ ਮਸੀਹ ਹੋਕਰ ਅਸੀਂ ਕਿਸੇ ਮਸੀਹ ਦੇ ਪੱਖ ਨੂੰ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਇੰਨਾ ਬੁਰਾ ਹਾਲ ਮੇਰੇ ਅਜ਼ੀਜ਼ੋਂ ਕਦੀ ਨਹੀਂ ਹੋਇਆ ਸੀਗਾ। ਕਿਹਾ ਜਾ ਰਿਹਾ ਕਿ ਪੰਜਾਬ 'ਚ ਸ਼ਾਇਦ ਹੁਣ ਰਿਵਾਈਵਲ ਆਇਆ। ਰਿਵਾਈਵਲ ਤਾਂ ਮੇਰੇ ਅਜ਼ੀਜ਼ੋਂ ਬਹੁਤ ਸਾਲ ਪਹਿਲਾਂ ਆ ਚੁੱਕਿਆ ਔਰ ਅਸੀਂ ਸਭ ਉਸੇ ਬੀਜ ਦੀ ਖੇਤੀ ਹਾਂ। ਅੱਜ ਮੈਂ ਇਹ ਸਵਾਲਾਂ ਦੇ ਨਾਲ ਤੁਹਾਨੂੰ ਸਭ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਉੱਠੋ, ਜਾਗੋ। ਜਿੱਥੇ ਮੇਰੇ ਅਜ਼ੀਜ਼ੋ ਅੰਮ੍ਰਿਤਪਾਲ ਸਿੰਘ ਨੂੰ ਇੰਨੀਆਂ ਭਾਰੀ ਬਹੁਮਤ ਦੇ ਕੇ ਉਹਨਾਂ ਦੀ ਕਮਿਊਨਿਟੀ ਸਪੋਰਟ ਕਰਦੀ ਆ ਕਿ ਬਈ ਉਹ ਇੱਕ ਐਮਪੀ ਬਣਨ ਲਾਇਕ ਆ, ਅਸੀਂ ਇੱਕ ਵਿਅਕਤੀ ਨੂੰ ਨਹੀਂ ਸੋਚਦੇ, ਨਾ ਅਸੀਂ ਆਪਣੇ ਆਮ ਲੀਡਰ ਨੂੰ ਸੋਚਦੇ ਆ, ਨਾ ਅਸੀਂ ਸੋਚਦੇ ਕਿ ਕੋਈ ਪਾਸਬਾਨ ਇਹਦੇ ਵਿੱਚ ਖੜਾ ਹੋ ਕੇ ਕੁਝ ਕਰ ਸਕਦਾ। ਸੋਚ ਕੇ ਦੇਖੋ, ਵਿਕਾਸ ਗੋਰੀ, ਰਮਨ ਰਮੇਸ਼, ਸੋਨੂ ਜਾਫਰ, ਪੀਟਰ ਚੀੜਾ, ਸੈਮਲ ਸੋਨੀ, ਸੁਰਜੀਤ ਥਾਪੜ, ਜਸਪਾਲ ਮਸੀਹ ਔਰ ਮੇਰੇ ਅਜ਼ੀਜ਼ੋਂ ਪਾਸਟਰ ਪੀਟਰ ਪ੍ਰਕਾਸ਼, ਇਹੋ ਜਿਹੇ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਆ ਜਿਨ੍ਹਾਂ ਨੇ ਆਪਣਾ ਹੌਸਲਾ ਤਾਂ ਦਿਖਾਇਆ ਕਿ ਵੀ ਅਸੀਂ ਕੌਮ ਦੇ ਲਈ ਸ਼ਾਇਦ ਕੁਝ ਕਰ ਸਕਦੇ ਹਾਂ। ਬਹੁਤ ਸਾਰੇ ਲੋਕਾਂ ਦਾ ਇਹ ਵੀ ਖਿਆਲ ਹੁੰਦਾ ਵਾ ਕਿ ਭਾਈ ਇਹ ਤਾਂ ਆਪਣੇ ਫਾਇਦੇ ਲਈ ਖੜੇ ਆ, ਲੇਕਿਨ ਉਹ ਆਪਣੇ ਫਾਇਦੇ ਲਈ ਕਿਉਂ ਨਾ ਖੜੇ ਹੋਣ ਮੇਰੇ ਅਜ਼ੀਜ਼ੋਂ? ਕਿਆ ਜੇ ਉੱਥੇ ਉਸ ਸੀਟ ਤੇ ਆਕਰ ਜੇ ਉਹਨਾਂ ਨੂੰ ਕੁਝ ਫਾਇਦਾ ਹੁੰਦਾ ਵਾ ਤੇ ਕੀ ਇਹਦੇ ਵਿੱਚ ਵੀ ਸਾਡਾ ਨੁਕਸਾਨ ਆ? ਸਾਡੇ ਲਈ ਕੀ ਜ਼ਰੂਰੀ ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਵੀ ਉੱਥੇ ਸਾਡੀ ਗੱਲ ਕਰਨ ਵਾਲਾ ਕੋਈ ਹੈ? ਬਾਰ-ਬਾਰ ਅਸੀਂ ਸੜਕਾਂ ਤੇ ਆ ਕੇ ਧਰਨੇ ਲਾਉਂਦੇ, ਜਦੋਂ ਕਿਸੇ ਮਿਨਿਸਟਰੀ ਦੇ ਉੱਤੇ ਅਟੈਕ ਹੁੰਦਾ ਅਸੀਂ ਸਾਰੇ ਇੱਕ ਹੋ ਜਾਂਦੇ ਹਾਂ। ਫਿਰ ਇੱਦਾਂ ਦੇ ਕੰਮ ਦੇ ਵਿੱਚ ਅਸੀਂ ਇੱਕ ਕਿਉਂ ਨਹੀਂ ਹਾਂ? ਕਿਉਂ ਅਸੀਂ ਇੱਕ ਦੂਸਰੇ ਦਾ ਗਲ ਫੜਨ ਨੂੰ ਜਾਂਦੇ ਹਾਂ? ਕਿਉਂ ਅਸੀਂ ਇੱਕ ਦੂਸਰੇ ਦੇ ਉੱਤੇ ਉਂਗਲਾਂ ਚੱਕਣ ਨੂੰ ਜਾਂਦੇ ਹਾਂ? ਕਿਉਂ ਅਸੀਂ ਇੱਕ ਦੂਸਰੇ ਦੇ ਲਈ ਆਸ਼ੀਸ਼ ਨਹੀਂ ਪਰੰਤੂ ਸ਼ਰਾਪ ਬਣਦੇ ਜਾ ਰਹੇ ਹਾਂ? ਪੰਜਾਬ ਦੇ ਵਿੱਚ ਇਹ ਬਹੁਤ ਹੀ ਗਹਿਰਾ ਮੁੱਦਾ ਹੈ। ਅੱਜ ਮੇਰੇ ਅਜ਼ੀਜ਼ੋਂ ਇਸ ਇਲੈਕਸ਼ਨ ਨੇ ਸਾਨੂੰ ਇਹ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਕੋਈ ਪ੍ਰੋਫੈਸੀ, ਕੋਈ ਰੈਵਲੇਸ਼ਨ, ਕੋਈ ਕਿਸੇ ਪ੍ਰਕਾਰ ਦਾ ਕੋਈ ਵੀ ਵੱਡੀ ਕਾਲਿੰਗ ਜਾਂ ਕਿਸੇ ਪ੍ਰਕਾਰ ਦੀ ਕੋਈ ਵੀ ਵੱਡੀ ਚਰਚ ਇਹ ਸਾਬਤ ਨਹੀਂ ਕਰ ਸਕੀ ਕਿ ਬਈ ਇਹ ਇਲੈਕਸ਼ਨ ਸਾਡੇ ਲਈ ਸੀਗੇ ਜਾਂ ਨਹੀਂ ਸੀਗੇ। ਭਲਾ ਹੁੰਦਾ ਕਿ ਕੋਈ ਪਹਿਲਾਂ ਹੀ ਆ ਕੇ ਸੁਚੇਤ ਕਰ ਦਿੰਦਾ ਵੀ ਜਿੰਨੇ ਮਸੀਹ ਆਗੂ ਹੈਗੇ ਆ ਆਪਣਾ ਨਾਮਾਂਕਨ ਨਾ ਭਰਿਓ, ਕਿਉਂਕਿ ਤੁਸੀਂ ਖੁਦਾ ਦੀ ਵਿਲ ਦੇ ਅਗੇਂਸਟ ਕੰਮ ਕਰਨ ਜਾ ਰਹੇ ਹੋ। ਖੁਦਾ ਨੇ ਤੁਹਾਨੂੰ ਇਸ ਕੰਮ ਲਈ ਨਹੀਂ ਚੁਣਿਆ, ਤੁਸੀਂ ਬਹਿ ਜਾਓ। ਇੱਦਾਂ ਕਰਕੇ ਸ਼ਾਇਦ ਸਾਡੀ ਕ੍ਰਿਸਚਨ ਲੀਡਰਸ਼ਿਪ ਵੀ ਨਾਰਾਜ਼ ਨਾ ਹੁੰਦੀ। ਇੱਦਾਂ ਕਰਕੇ ਸ਼ਾਇਦ ਮੇਰੇ ਅਜ਼ੀਜ਼ੋ ਜਿਹੜਾ ਪੈਸਾ ਬਰਬਾਦ ਹੋਇਆ ਉਹ ਪੈਸਾ ਵੀ ਨਾ ਬਰਬਾਦ ਹੁੰਦਾ। ਇੱਦਾਂ ਕਰਕੇ ਸਾਨੂੰ ਇਹ ਰਿਐਲਿਟੀ ਚੈੱਕ ਜਿਹੜਾ ਅੱਜ ਸਾਨੂੰ ਦਿਖਿਆ ਵਾ, ਇਹ ਹਾਰ ਜਿਹੜੀ ਦੇਖਣ ਨੂੰ ਮਿਲੀ ਆ, ਇਹ ਨਾ ਦੇਖਣ ਨੂੰ ਮਿਲਦੀ। ਇਹ ਜਿਹੜੇ ਲੋਕਾਂ ਦੇ ਮੈਂ ਨਾਮ ਲਿੱਤੇ ਆ ਇਹ ਨਹੀਂ ਹਾਰੇ ਮੇਰੇ ਅਜ਼ੀਜ਼ੋਂ, ਹਾਰੇ ਅਸੀਂ ਆ, ਕਿਉਂਕਿ ਅਸੀਂ ਇਹ ਸਾਬਤ ਨਹੀਂ ਕਰ ਸਕੇ ਕਿ ਸਾਡੇ ਵਿੱਚੋਂ ਕੋਈ ਇੱਕ ਅੱਗੇ ਵਧਣ ਦੀ ਹਿੰਮਤ ਤਾਂ ਰੱਖਦਾ, ਲੇਕਿਨ ਅਸੀਂ ਉਹਨੂੰ ਪਿੱਛੋਂ ਸਪੋਰਟ ਨਹੀਂ ਕਰ ਸਕਦੇ। ਇਸੇ ਸ਼ੋਅ ਤੇ ਆਖਰ ਇੱਕ ਗੈਸਟ ਨੇ ਇੱਕ ਗੱਲ ਕਹੀ ਸੀ, ਹੋ ਸਕਦਾ ਤੁਹਾਡੇ ਪਰਸਨਲ ਲੈਵਲ ਤੇ ਕਿਸੇ ਨਾਲ ਕੋਈ ਦਿੱਕਤ ਹੋਵੇ, ਲੇਕਿਨ ਮੇਰੇ ਅਜ਼ੀਜ਼ੋਂ ਜਦੋਂ ਕੌਮ ਦੀ ਗੱਲ ਆਉਂਦੀ ਆ ਤੇ ਬਾਣੀ ਇੱਕ ਗੱਲ ਬਿਲਕੁਲ ਸਾਫ਼ ਕਹਿੰਦੀ ਆ ਕਿ ਤੂੰ ਵੇਦੀ ਤੇ ਆਪਣੀ ਭੇਂਟ ਲੈ ਕੇ ਆਵੇਂ, ਇਹ ਤੋਂ ਪਹਿਲਾਂ ਕਿ ਮੈਂ ਉਹ ਭੇਂਟ ਕਬੂਲ ਕਰਾਂ, ਜਾ ਜਾ ਕਰ ਆਪਣੇ ਭਰਾ ਨੂੰ ਮਨਾ ਲਾ। ਇੱਥੇ ਇਹ ਗੱਲ ਨਹੀਂ ਹੈ ਕਿ ਉਹ ਆ ਕੇ ਤੈਨੂੰ ਮਨਾਏਗਾ। ਸਾਡੀ ਲੀਡਰਸ਼ਿਪ ਜਿੱਦਾਂ ਦੀ ਮਰਜ਼ੀ ਆ, ਸਾਨੂੰ ਸਪੋਰਟ ਕਰਨਾ ਚਾਹੀਦਾ। ਜੇ ਕੋਈ ਹੌਸਲਾ ਕਰ ਹੀ ਲੈਂਦਾ ਵਾ ਉਹਨੂੰ ਵੀ ਸਪੋਰਟ ਕਰਨਾ ਚਾਹੀਦਾ। ਅਸੀਂ ਦੂਰ ਬੈਠੇ ਮੇਰੇ ਖਿਆਲ ਨਾਲ ਵੋਟਾਂ ਨਹੀਂ ਪਾ ਸਕਦੇ ਸੀਗੇ, ਲੇਕਿਨ ਸ਼ਾਇਦ ਦੁਆਵਾਂ ਕਰ ਸਕਦੇ ਸੀ। ਉਹ ਲੋਕ ਜਿਹੜੇ ਬਾਹਰ ਬੈਠੇ ਆ, NRI ਲੋਕ, ਉੱਥੋਂ ਬੈਠ ਕੇ ਪੰਜਾਬ ਦੇ ਵਿਸ਼ੇ 'ਚ ਸੋਚਦੇ ਆ। ਦੂਸਰੀਆਂ ਕੌਮਾਂ ਦੇ NRI ਜਿਹੜੇ ਲੋਕ ਨੇ, ਉਹ ਆਪਣੀਆਂ ਕੌਮਾਂ ਨੂੰ ਬਾਹਰੋਂ ਬਹਿ ਕੇ ਇੱਥੇ ਸਪੋਰਟ ਕਰਦੇ ਆ। ਔਰ ਅੱਜ ਜੇ ਸਾਡੀ ਕ੍ਰਿਸਚਨ ਕੌਮ ਦੇ ਕੁਝ NRI ਜੇ ਸਪੋਰਟ ਕਰਦੇ ਵੀ ਆ ਆਪਣੀਆਂ ਗੱਲਾਂ ਦੇ ਦੁਆਰਾ, ਆਪਣੇ ਕਿਸੇ ਵੀ ਪ੍ਰਕਾਰ ਦੀ ਫਾਈਨੈਂਸ਼ੀਅਲ ਸਪੋਰਟ ਦੇ ਦੁਆਰਾ ਜਾਂ ਕਿਸੇ ਪ੍ਰਕਾਰ ਦੀ ਸ਼ਬਦਿਕ ਸਪੋਰਟ ਦੇ ਦੁਆਰਾ, ਤੇ ਮੇਰੇ ਅਜ਼ੀਜ਼ੋ, ਇਹਦੇ ਨਾਲ ਉਹਨਾਂ ਦਾ ਵੀ ਹੌਸਲੇ ਪਸਤ ਹੁੰਦੇ ਆ, ਕਿਉਂਕਿ ਅੱਗੇ ਤੋਂ ਜੇ ਕੋਈ ਸ਼ਾਇਦ ਕ੍ਰਿਸਚਨ ਲੀਡਰਸ਼ਿਪ ਤੋਂ ਵੀ ਖੜਾ ਹੋਏਗਾ ਤੇ ਹੋ ਸਕਦਾ ਉਹ ਵੀ ਸੋਚਣ ਕਿ ਵੀ ਸਾਡੀ ਕੌਮ ਹੀ ਸਾਡਾ ਸਾਥ ਨਹੀਂ ਦਿੰਦੀ, ਅਸੀਂ ਕਿੱਥੋਂ ਆਪਣੀ ਮਿਹਨਤ ਦੇ ਪੈਸੇ ਨੂੰ ਲਾ ਦਈਏ, ਅਸੀਂ ਕਿੱਥੋਂ ਆਪਣਾ ਦਿਮਾਗ ਇਹਨਾਂ ਲਈ ਖਰਾਬ ਕਰ ਲਈਏ। ਕਿਉਂਕਿ ਮੇਰੇ ਅਜ਼ੀਜ਼ੋ, ਸ਼ਾਇਦ ਅਸੀਂ ਇੱਥੇ ਰਹਿ ਕੇ ਆਪਣੇ ਆਪਣੇ ਹਿਸਾਬ ਨਾਲ ਆਪਣੀਆਂ ਆਪਣੀਆਂ ਗੱਲਾਂ ਕਰਦੇ ਹਾਂ, ਹੱਸਦੇ ਹਾਂ, ਖੇਡਦੇ ਹਾਂ, ਰਾਤ ਨੂੰ ਖਾਣਾ ਖਾਂਦੇ ਹਾਂ ਔਰ ਸੋ ਜਾਂਦੇ ਹਾਂ। ਲੇਕਿਨ ਮੇਰੇ ਅਜ਼ੀਜ਼ੋ, ਜ਼ਿੰਦਗੀ ਕਈਆਂ ਦੀ ਬਹੁਤ ਹਾਰਡ ਹੈ ਔਰ ਆਪਣੇ ਹਾਰਡ ਅਰਨ ਮਨੀ ਤੋਂ, ਆਪਣੀ ਮਿਹਨਤ ਦੀ ਉਸ ਕਮਾਈ ਚੋਂ ਕਿਸੇ ਨੂੰ ਕੱਢ ਕੇ ਹੈਲਪ ਕਰਨਾ ਬੜਾ ਹੀ ਅਦਭੁਤ ਕੰਮ ਹੈ ਔਰ ਬੜੀ ਹੀ ਹੌਸਲੇ ਦੀ ਲੋੜ ਹੈ ਇਸ ਕੰਮ ਨੂੰ ਕਰਨ ਲਈ। ਜੇ ਉਹ ਲੋਕ ਕਰ ਰਹੇ ਆ ਤੇ ਇਹਦਾ ਮਤਲਬ ਇਹ ਸੀ ਉਹਨਾਂ ਦੀ ਇੱਜ਼ਤ ਰੱਖਦੇ। ਅਸੀਂ ਟੋਟਲੀ ਮੇਰੇ ਅਜ਼ੀਜ਼ੋਂ ਇਸ ਟਾਈਮ ਫੇਲ ਆ, ਲੇਕਿਨ ਅਜੇ ਵੀ ਦੇਰੀ ਨਹੀਂ ਹੋਈ। ਵਚਨ ਕਹਿੰਦਾ ਕਿ ਅਸੀਂ ਮਿਟ ਨਹੀਂ ਗਏ, ਪਰੰਤੂ ਪ੍ਰਤੀ ਸਵੇਰੇ ਉਹਦੀ ਕਰੁਣਾ ਜਿਹੜੀ ਹੈ ਸਾਡੇ ਲਈ ਨਵੀਂ ਹੁੰਦੀ ਜਾਂਦੀ ਆ। ਅੱਜ ਦਾ ਦਿਨ ਸਾਡੇ ਲਈ ਨਵੀਂ ਕਰੁਣਾ ਲੈ ਕੇ ਆਇਆ। ਆਓ, ਹੁਣ ਸਮੇਂ ਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੋਣਾ ਵਾ, ਘੱਟੋ ਘੱਟ ਉਹਦੇ ਲਈ ਗੋਡਿਆਂ ਤੇ ਆ ਜਾਈਏ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੋਣਾ ਵਾ, ਘੱਟੋ ਘੱਟ ਅਸੀਂ ਉਹਦੇ ਲਈ ਕੰਮ ਕਰ ਲਈਏ, ਕਿਉਂਕਿ ਮੇਰੇ ਅਜ਼ੀਜ਼ੋਂ, ਇਸ ਗੱਲ ਦਾ ਹਿਸਾਬ ਪਰਮੇਸ਼ਵਰ ਜ਼ਰੂਰ ਲਏਗਾ ਕਿ ਇਹਨਾਂ ਖੜੇ ਹੋਇਆਂ ਵਿਅਕਤੀਆਂ ਨੇ, ਇਹਨਾਂ ਲੀਡਰਾਂ ਨੇ ਜਾਂ ਇਹਨਾਂ ਆਤਮਿਕ ਆਗੂਆਂ ਨੇ, ਜਿਨ੍ਹਾਂ ਨੇ ਇਸ ਸਮੇਂ ਆਪਣੇ ਕੋਲ ਬੁਲਾ ਕੇ ਇਹਨਾਂ ਨੂੰ ਅਸ਼ੀਰਵਾਦ ਦਿੱਤੇ, ਆਪਣੇ ਕੋਲ ਬੁਲਾ ਕੇ ਉਹਨਾਂ ਨੂੰ ਜਿਹੜੀ ਸਪੋਰਟ ਦੀ ਆਸ ਦਿਖਾਈ ਔਰ ਬਾਅਦ ਦੇ ਵਿੱਚੋਂ ਉਹ ਮੁੱਕਰ ਗਏ। ਯਕੀਨ ਮੰਨਣਾ, ਤੁਸੀਂ ਸਮਾਜਿਕ ਤੌਰ ਤੇ ਜ਼ਰੂਰ ਬਚ ਜਾਓਗੇ, ਲੇਕਿਨ ਆਤਮਿਕ ਤੌਰ ਤੇ ਸਾਰੇ ਦੇ ਸਾਰੇ ਦੋਸ਼ੀ ਠਹਿਰੋਗੇ। ਮੇਰੇ ਅਜ਼ੀਜ਼ੋ, ਅਸੀਂ ਧੋਖਾ ਆਪਣੇ ਭਰਾਵਾਂ ਨੂੰ ਨਹੀਂ ਦਿੱਤਾ, ਅਸੀਂ ਧੋਖਾ ਆਪਣੇ ਆਪ ਨੂੰ, ਆਪਣੇ ਵਜੂਦ ਨੂੰ, ਆਪਣੇ ਖੁਦਾ ਨੂੰ ਦਿੱਤਾ, ਕਿਉਂਕਿ ਖੁਦਾ ਜਿੱਥੇ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਇਆ, ਪੰਜਾਬ ਦੀ ਇਸ ਧਰਤੀ ਤੇ ਰੱਖਿਆ, ਜਿੱਥੇ ਮੇਰੇ ਅਜ਼ੀਜ਼ੋਂ ਜੌਨ ਨੈਲਸਨ ਹਾਈਡ, ਸਾਧੂ ਸੁੰਦਰ ਸਿੰਘ, ਸਾਧੂ ਕਿਸ਼ਨ ਸਿੰਘ, ਸਿਸਟਰ ਸ਼ਾਂਤਾ ਕੌਰ, ਸਾਧੂ ਰਹਿਮਤ ਮਸੀਹ, ਹੋਰ ਵੱਡੇ ਵੱਡੇ ਖੁਦਾ ਦੇ ਦਾਸ ਦਾਸੀਆਂ ਆਏ, ਅੱਜ ਅਸੀਂ ਉਹਨਾਂ ਦੀ ਕੀਤੀ ਮਿਹਨਤ ਨੂੰ ਵੀ ਖੂਹ 'ਚ ਪਾ ਰਹੇ ਹਾਂ, ਕਿਉਂਕਿ ਅਸੀਂ ਪਿਆਰ ਨਹੀਂ, ਕਿਤੇ ਨਾ ਕਿਤੇ ਅੰਦਰ ਆਪਣੀ ਨਫ਼ਰਤ ਹੀ ਪਾਲ ਰਹੇ ਹਾਂ। ਸਮੇਂ ਆ ਗਿਆ, ਸੁਚੇਤ ਹੋ ਜਾਓ, ਜਾਗ ਜਾਓ ਔਰ ਇਹਨਾਂ ਗੱਲਾਂ ਦੇ ਲਈ ਤੁਸੀਂ ਜ਼ਿੰਮੇਵਾਰ ਹੋ। ਜੇ ਤੁਸੀਂ ਡਿਸਾਈਡ ਵੀ ਕੀਤਾ ਕਿ ਅਸੀਂ ਕਿਸੇ ਹੋਰ ਚੀਜ਼ ਨੂੰ ਸਪੋਰਟ ਕਰਨਾ, ਭਲਾ ਹੁੰਦਾ ਕਿ ਹੱਥ ਜੋੜ ਕੇ ਸਾਫ਼ ਕਹਿ ਦਿੰਦੇ। ਜਦੋਂ ਸੈਮੂਅਲ ਸੋਨੀ, ਸੁਰਜੀਤ ਥਾਪੜ, ਪੀਟਰ ਪ੍ਰਕਾਸ਼, ਜਸਪਾਲ ਮਸੀਹ, ਇਹ ਸਭ ਲੋਕ ਤੁਹਾਡੇ ਕੋਲ ਆ ਰਹੇ ਸੀ, ਹੱਥ ਜੋੜ ਕੇ ਉਹਨਾਂ ਨੂੰ ਕਹਿ ਦਿੰਦੇ, ਅਸੀਂ ਤੁਹਾਡੀ ਸਪੋਰਟ ਨਹੀਂ ਕਰ ਸਕਦੇ, ਸਾਡੀ ਪਹਿਲਾਂ ਤੋਂ ਟਾਈ ਅਪ ਹੈਗੀ ਆ ਕਾਂਗਰਸ ਦੇ ਨਾਲ, ਅਸੀਂ ਤੁਹਾਡੀ ਸਪੋਰਟ ਨਹੀਂ ਕਰ ਸਕਦੇ, ਅਸੀਂ ਪਹਿਲਾਂ ਤੋਂ ਹੀ ਸਪੋਰਟ ਕਰ ਰਹੇ ਹਾਂ ਅਕਾਲੀ ਦਲ ਨੂੰ, ਅਸੀਂ ਤੁਹਾਡੀ ਸਪੋਰਟ ਨਹੀਂ ਕਰ ਸਕਦੇ, ਅਸੀਂ ਪਹਿਲਾਂ ਤੋਂ ਹੀ। ਸਾਫ਼ ਬਣੋ, ਸੱਚੇ ਬਣੋ, ਸਾਫ਼ ਕਹੋ। ਉਹਨਾਂ ਨੂੰ ਬੁਲਾ ਬੁਲਾ ਕੇ, ਉਹਨਾਂ ਦੇ ਵੱਡੇ ਵੱਡੇ ਹਜੂਮ ਲਵਾ ਕੇ ਉਹਨਾਂ ਦੇ ਦਿਲ 'ਚ ਵੀ ਆਸ ਜਗਾਈ ਔਰ ਬਾਅਦ 'ਚੋਂ ਵੋਟ ਪੈਂਦੀ ਕਿਸੇ ਨੂੰ 4000, ਕਿਸੇ ਨੂੰ 2000, ਕਿਸੇ ਨੂੰ 1500 ਔਰ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੁੰਦੀਆਂ। ਇਹ ਤਾਂ ਬਹੁਤ ਵੱਡਾ ਮਜ਼ਾਕ ਆ। ਆਉਣ ਵਾਲੇ ਟਾਈਮ ਲਈ ਵੀ ਤੁਸੀਂ, ਅਸੀਂ ਸਾਰਿਆਂ ਨੇ ਇਹਨਾਂ ਨੂੰ ਕੀ ਕਰ ਦਿੱਤਾ, ਆਉਣ ਵਾਲੇ ਉਹਨਾਂ ਲੀਡਰਾਂ ਨੂੰ ਵੀ ਅਸੀਂ ਕਿਤੇ ਨਾ ਕਿਤੇ ਇਹ ਦਿਖਾ ਦਿੱਤਾ ਕਿ ਵੀ ਕ੍ਰਿਸਚਨ ਜਿਹੜੇ ਲੋਕ ਹੈਗੇ ਆ, ਉਹ ਮੋਰਲ ਵਾਲੇ ਲੋਕ ਨਹੀਂ ਰਹੇ ਹੁਣ। ਕ੍ਰਿਸਚਨ ਜਿਹੜੇ ਲੋਕ ਆ, ਉਹ ਕਿਸੇ ਤਰੀਕੇ ਨਾਲ ਵੀ ਹੁਣ ਬੜੀ ਦਲੇਰੀ ਵਾਲੇ ਲੋਕ ਨਹੀਂ ਹੈਗੇ ਆ, ਉਹ ਕਾਇਰ ਬਣਦੇ ਆ ਉਹ, ਕਿਉਂਕਿ ਸੱਚ ਬੋਲਣਾ ਭੁੱਲ ਗਏ ਆ। ਉਹਨਾਂ ਦੇ ਖੁਦਾ ਨੇ ਤਾਂ ਉਹਨਾਂ ਨੂੰ ਸੱਚ ਬੋਲਣਾ ਸਿਖਾਇਆ, ਜਿੱਥੇ ਉਹਨਾਂ ਦਾ ਖੁਦਾ ਕਹਿੰਦਾ ਕਿ ਮੈਂ ਸੱਚ, ਰਾਹ ਤੇ ਜ਼ਿੰਦਗੀ ਆ। ਅੱਜ ਉਹ ਜ਼ਿੰਦਗੀ ਜੀਣਾ ਭੁੱਲ ਗਏ ਆ, ਕਿਉਂਕਿ ਰਾਹ ਤੇ ਉਹ ਚੱਲ ਨਹੀਂ ਰਹੇ ਔਰ ਸੱਚ ਉਹਨਾਂ ਤੋਂ ਦੂਰ ਜਾਂਦਾ ਜਾ ਰਿਹਾ। ਮੇਰੇ ਅਜ਼ੀਜ਼ੋਂ, ਸਾਨੂੰ ਖੁਦਾ ਦਾ ਖੌਫ ਖਾ ਕੇ ਘੱਟੋ ਘੱਟ ਹੁਣ ਲਾਈਨ ਤੇ ਆ ਜਾਣਾ ਚਾਹੀਦਾ। ਮੈਂ ਕਿਸੇ ਤੇ ਦੋਸ਼ ਨਹੀਂ ਲਾ ਰਿਹਾ, ਲੇਕਿਨ ਮੇਰੇ ਇਹ ਸਵਾਲ ਸੀਗੇ ਜਿਨ੍ਹਾਂ ਨੇ ਜਦੋਂ ਦੇ ਇਲੈਕਸ਼ਨ ਦਾ ਰਿਜ਼ਲਟ ਆਇਆ ਮੈਨੂੰ ਤੰਗ ਕੀਤਾ, ਤੇ ਮੈਂ ਸੋਚਿਆ ਕਿਉਂ ਨਾ ਇਹ ਸਵਾਲ ਤੁਹਾਡੇ ਤੱਕ ਵੀ ਮੈਂ ਪਹੁੰਚਾ ਦੇਵਾਂ ਕਿ ਇਹ ਗੱਲ ਤੇ ਸਾਨੂੰ ਸੋਚਣਾ ਚਾਹੀਦਾ। ਸ਼ਾਇਦ ਅੱਜ ਅਸੀਂ ਕੁਝ ਨਹੀਂ ਕਰ ਸਕੇ, ਲੇਕਿਨ ਆਉਣ ਵਾਲੇ ਸਮੇਂ ਤੇ ਇਹ ਤਾਂ ਕਲੀਅਰ ਕਰ ਲਓ, ਤੁਸੀਂ ਕਿਸੇ ਨੂੰ ਕੀ ਬੋਲਦੇ ਹੋ, ਕੀ ਨਹੀਂ ਬੋਲਦੇ ਹੋ, ਮਾਇਨੇ ਨਹੀਂ ਰੱਖਦਾ। ਕੱਲ੍ਹ ਨੂੰ ਸਾਡਾ ਕੋਈ ਕ੍ਰਿਸਚਨ ਆਗੂ ਖੜਾ ਹੁੰਦਾ, ਹਿੰਮਤ ਕਰਦਾ ਵਾ ਕਿ ਉਹ ਆਪਣਾ ਦਿਲੋਂ ਜਾਨ ਲਗਾ ਕੇ ਕੌਮ ਦੇ ਲਈ, ਔਰ ਜੇ ਕਿਸੇ ਨੂੰ ਲੱਗਦਾ ਆਪਣੇ ਪਰਸਨਲ ਫਾਇਦੇ ਲਈ ਵੀ, ਤੇ ਉਹਨੂੰ ਹੱਕ ਆ ਆਪਣਾ ਪਰਸਨਲ ਫਾਇਦਾ ਵੀ ਸੋਚਣ ਦਾ। ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਬਈ ਤੂੰ ਭੁੱਖਾ ਨੰਗਾ ਰਹਿ ਕੇ ਫਿਰ। ਕੋਈ ਭੁੱਖਾ ਨੰਗਾ ਵਿਅਕਤੀ ਸਾਡੀ ਕੌਮ ਦੇ ਲਈ ਕੋਈ ਹੈਲਪ ਨਹੀਂ ਕਰ ਸਕਦਾ। ਉਹ ਕਿੱਦਾਂ ਹੈਲਪ ਕਰੇਗਾ? ਜਦੋਂ ਆਪ ਸਸ਼ਮ ਹੋਏਗਾ। ਉਹਦੇ ਕੋਲ ਲੋਕ ਕਦੋਂ ਜਾਣਗੇ? ਜਦੋਂ ਆਪ ਸਸ਼ਮ ਹੋਏਗਾ। ਆਪ ਗੱਡੀ ਤੇ ਤੁਰਨ ਵਾਲਾ ਨਾ ਹੋਵੇ ਤੇ ਤੁਸੀਂ ਕੀ ਸੋਚਦੇ ਹੋ ਕਿ ਤੁਸੀਂ ਗੱਡੀਆਂ ਲੈ ਕੇ ਉਹਦੇ ਕੋਲ ਜਾਓਗੇ ਕਿ ਬਈ ਤੂੰ ਸਾਡਾ ਹੈਲਪ ਕਰ? ਨਹੀਂ। ਇਸ ਲਈ ਮੇਰੇ ਅਜ਼ੀਜ਼ੋ, ਜ਼ਰੂਰਤ ਆ ਕਿ ਸਾਡੇ ਅੰਦਰ ਡਿਜ਼ਰਨਮੈਂਟ ਆਵੇ, ਕਿਉਂਕਿ ਜੇ ਪਰਖ ਨਹੀਂ ਨਾ ਹੈ ਆਤਮਾ ਦਾ, ਤੇ ਫਿਰ ਤਾਂ ਮੇਰੇ ਭਾਈ ਸਾਨੂੰ ਕੋਈ ਲੋੜ ਨਹੀਂ ਹੈ ਫਾਲਤੂ ਦੀ ਢਕੋਸਲੇਬਾਜ਼ੀ ਕਰਨ ਦੀ। ਔਰ ਮੇਰੇ ਖਿਆਲ ਨਾਲ ਹੁਣ ਤਾਂ ਸਾਡੀ ਸਾਰੀ ਆਨਲਾਈਨ ਸਰਵਿਸਿਜ਼ ਬੰਦ ਹੋ ਜਾਣੀ ਚਾਹੀਦੀਆਂ, ਕਿਉਂਕਿ ਜਿੱਥੇ ਅਸੀਂ ਦਾਅਵਾ ਕਰ ਰਹੇ ਹਾਂ ਅਸੀਂ ਬਹੁਤ ਕੁਝ ਕਰ ਲਿਆ, ਇਹ ਕਰ ਲਿਆ, ਉਹ ਕਰ ਲਿਆ, ਅਸੀਂ ਕੁਝ ਨਹੀਂ ਕੀਤਾ। We have become a failure. ਔਰ ਇਸ ਚੀਜ਼ ਦੇ ਵਿੱਚ ਹੁਣ ਸਾਨੂੰ ਐਡਮਿਟ ਕਰਨ 'ਚ ਵੀ ਜੇ ਸ਼ਰਮ ਆ ਰਹੀ ਆ, ਤੇ ਮੇਰੇ ਖਿਆਲ ਨਾਲ ਫਿਰ ਅਸੀਂ ਮਸੀਹਤ ਨਹੀਂ ਫੋਲੋ ਕਰ ਰਹੇ, ਅਸੀਂ ਕੁਝ ਹੋਰ ਹੀ ਫੋਲੋ ਕਰ ਰਹੇ ਹਾਂ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਅਲਵਿਦਾ ਲਊਂਗਾ। ਸ਼ਾਲੋਮ।